ਹਾਂਜੀ, ਇਹ ਜਿਹੜੇ ਦੇਖ ਰਹੇ ਹੋ ਤੁਸੀਂ ਇਧਰੇ ਮਾੜੇ ਹਾਲਾਤ, ਇਹ ਹੈਗੇ ਆ ਮੁਹਾਰ ਖੀਵਾ ਖਵਾਨੀ ਪਿੰਡ ਆ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ। ਤੇ ਇਹ ਤੋਂ ਅਗਲੇ ਪਾਸੇ ਆ ਜਿਹੜੇ ਮੈਂ ਕਿੱਕਰਾਂ ਹੀ ਦਿਖਾ ਰਿਹਾ, ਇਹ ਤੋਂ ਅਗਲੇ ਪਾਸੇ ਪਾਕਿਸਤਾਨ ਦਾ ਬਾਰਡਰ ਬਿਲਕੁਲ ਨੇੜੇ ਆ। ਤੇ ਇਹ ਪਿੰਡ ਵਾਲੇ ਜਿਹੜੇ ਵਾਸੀ ਆ, ਆਪਦੇ ਹੀ ਉਪਰਾਲੇ ਕਰ ਰਹੇ ਆ ਤੇ ਆਪਦੇ ਉਪਰਾਲੇ ਦੇ ਨਾਲ ਜਿਹੜਾ ਇਹ ਬੰਨ ਬਣ ਰਹੇ ਆ।
ਬੰਨ ਬਣ ਰਿਹਾ।
ਇਹਨਾਂ ਨੂੰ ਇਹ ਖਤਰਾ ਵੀ ਚਲੋ ਫਸਲਾਂ ਤਾਂ ਸਾਡੀਆਂ ਗਈਆਂ ਤੇ ਸਾਡੇ ਘਰ ਤਾਂ ਬਚ ਜਾਣ। ਘਰਾਂ ਨੂੰ ਬਚਾਉਣ ਦੇ ਲਈ ਇਹ ਦਿਨ ਰਾਤ ਉਪਰਾਲਾ ਕਰ ਰਹੇ ਆ। ਤੇ ਹੂੰ ਇਹ ਵੀ ਇਹਨਾਂ ਦੀ ਡਿਮਾਂਡ ਇਹ ਆ ਵੀ ਇੱਕ ਤਾਂ ਸਾਨੂੰ ਇੱਥੇ ਤਰਪਾਲਾਂ ਵਗੈਰਾ
ਪਾਣੀ ਦੀ ਨਿਕਾਸੀ ਹੈ ਨਹੀਂ ਅੱਗੇ। ਤਰਪਾਲ ਤਰਪਾਲ ਵਗੈਰਾ।
ਪੋਪਲਾਈਨ ਦਿੱਤੀ ਜਾਵੇ।
ਹਾਂ ਹਾਂ ਤੇ ਅੱਜ ਦੇ ਹਾਲਾਤਾਂ ਨਾਲ ਇਸੇ ਲਈ ਤਰਪਾਲ ਤੇ ਕੋਈ ਲੋੜੀਂਦਾ ਰਾਸ਼ਨ ਵੀ ਜੇ ਮੁਹੱਈਆ ਕਰਾਇਆ ਜਾ ਸਕੇ ਕਿਸੇ ਸੰਸਥਾ ਵੱਲੋਂ ਤਾਂ ਇਹ ਬਹੁਤ ਵਧੀਆ ਆ।
ਤਰਪਾਲ ਨਹੀਂ ਬੰਨ ਦਿੱਤਾ ਜਾਵੇ।
ਸਾਨੂੰ ਤਾਂ ਪੋਪਲਾਈਨ ਮਿਲ ਜਾਵੇ, ਇੰਨਾ ਹੀ ਬੜਾ ਹੈ।
ਦੇਖੋ, ਇਹ ਪਿੰਡ ਮੁਹਾਰ ਦੇ ਵਾਸੀ ਆ।
ਪੋਪਲਾਈਨ ਨਾਲ ਬੰਨ ਵੱਜ ਜਾਵੇ, ਰਾਸ਼ਨ
ਹਾਂ ਹਾਂ ਤੇ
ਹਾਂ ਬਿਲਕੁਲ।
ਰੂਸ਼ਨ ਤਾਂ ਸਾਡੇ ਕੋਲ ਵਾਧੂ,
ਜਾਂ ਇਹ ਕਹਿੰਦੇ ਪਾਈਪਲਾਈਨ ਦਾ ਕੋਈ ਹੋਵੇ ਪ੍ਰਬੰਧ ਸਾਡੇ ਵਾਸਤੇ।
ਦੇਖੋ, ਰਾਤ ਦੀ ਫਿਰ ਰਾਖੀ ਚੱਲਦੀ ਇੱਥੇ,
ਬੰਨ ਉੱਚਾ ਹੋ ਜਾਏਗਾ।
ਹੂੰ
ਹਾਂਜੀ, ਰਾਤ ਦੀ।
ਰਾਸ਼ਨ ਰੂਸ਼ਨ ਤਾਂ ਸਾਡੇ ਕੋਲ ਵਾਧੂ ਦਾਣੇ ਪਏ ਨੇ,
ਚੌਵੀ ਘੰਟੇ ਰਾਖੀ ਰੱਖਦੇ ਆ,
ਹਾਂਜੀ,
ਰਾਸ਼ਨ
ਹਾਂਜੀ ਹਾਂਜੀ।
ਕਿਉਂਕਿ ਰਾਤ ਨੂੰ ਪਾਣੀ ਵੱਧ ਵੀ ਸਕਦਾ।
ਗੱਲੋਂ ਤਾਂ ਨਹੀਂ ਮਰਦੇ, ਬਾ
ਠੀਕ ਆ।
ਅੱਜ ਤਾਂ ਅੱਜ ਬਾਰਿਸ਼ ਬਾਰਿਸ਼ ਘੱਟ
ਪੋਪਲਾਈਨ ਮਿਲ ਜਾਵੇ ਨਾ ਸਾਨੂੰ।
ਦੇਖੋ, ਇਹਨਾਂ ਇਹ ਕਹਿ ਰਹੇ ਆ ਰਾਸ਼ਨ ਦੀ ਸਾਨੂੰ ਕੋਈ ਲੋੜ ਨਹੀਂ, ਸਾਨੂੰ ਕੱਲੀ ਪਾਈਪਲਾਈਨ ਮਿਲ ਜੇ ਜਿਹਦੇ ਨਾਲ ਕਿ ਅਸੀਂ ਇਹ
ਆ।
ਸਾਡਾ ਬਸ ਸਭ ਬੱਚਤ ਹੋ ਜਾਵੇ।
ਹਾਂ ਬੰਨ ਬੰਨ ਕੇ ਤੇ ਆਪਦੇ ਪਿੰਡ ਨੂੰ ਬਚਾ ਸਕੀਏ।
ਪੰਜ ਛੇ ਹਜ਼ਾਰ ਕਿੱਲਾ ਜ਼ਮੀਨ ਹੈਗੀ।
ਹਾਂ, ਪੰਜ
ਰਾਸ਼ਨ ਤਾਂ ਸਾਡੇ ਕੋਲ
ਕਿੰਨੀ ਕੁ
ਚਾਰ ਜੇ ਰਕਬਾ
ਵਾਧੂ।
ਆਬਾਦੀ ਆ ਇਸ ਪਿੰਡ ਦੀ? ਆਬਾਦੀ ਕਿੰਨੀ ਕੁ ਆ?
ਜ਼ਮੀਨ ਹੈ ਇਹਨਾਂ ਕੋਲੇ, ਰਾਸ਼ਨ ਦੀ ਕੋਈ ਕਮੀ ਨਹੀਂ ਇਹਨਾਂ ਨੂੰ, ਵਾਹਿਗੁਰੂ ਦਾ ਦਿੱਤਾ ਬਹੁਤ ਆ ਉਹ ਕਹਿੰਦੇ।
ਚਾਰ ਪਿੰਡਾਂ ਦੀ ਆਬਾਦੀ ਹੈਗੀ ਹੈ, ਚਾਰ।
ਚਾਰ ਹਜ਼ਾਰ ਬਾਈ।
ਹਾਂਜੀ।
ਛੇ ਹਜ਼ਾਰ ਹੀ ਹੈਗੀ ਹੈ, ਸੱਤ ਹਜ਼ਾਰ।
ਹੂੰ।